ਬੀਬੀ, ਮਾਤਾ ਆਈ ਹੈ। ਹਾਂ, ਚੱਲ ਮੈਂ ਅੰਦਰ ਜਾ ਕੇ ਬਹਿਣਾ ਜਾਂਗਾ, ਤੂੰ ਮਾਤਾ ਨੂੰ ਪੁੱਛ।
ਅੱਛਾ ਮਾਤਾ, ਕਿਵੇਂ ਆਏ ਸੀ?
ਬੀਬੀ, ਪੈਸੇ ਲੈਣ ਆਈ ਸੀ। ਪੈਸੇ ਦੇਣੇ ਕਿ ਨਹੀਂ ਦੇਣੇ ਤੁਸੀਂ?
ਦੇਵਾਂਗੇ ਜੀ, ਪੈਸੇ ਤਾਂ ਦੇਣੇ ਹੀ ਆ, ਅੱਗੇ ਪਿੱਛੇ ਵੀ ਦੇਣੇ।
ਹਮ।
ਦੇਵਾਂਗੇ ਪੈਸੇ। ਮੈਂ ਮੁੰਡੇ ਨੂੰ ਪੁੱਛ ਲੈਣ, ਮੁੰਡਾ ਬੈਠਾ ਸਾਡਾ।
ਮੈਂ ਸੁਣਾ ਤਾਂ ਸਹੀ ਕੀ ਗੱਲ ਕਰਦੇ ਆ। ਹਾਂ।
ਜੱਗੇ, ਮਾਤਾ ਆਈ ਆ ਕਿਰਾਇਆ ਲੈਣ।
ਅੱਛਾ ਮੰਮੀ, ਤੂੰ ਉਹਨੂੰ ਮੇਰੇ ਬਾਰੇ ਦੱਸਿਆ ਨਹੀਂ?
ਨਹੀਂ, ਮੈਂ ਕੁਛ ਨਹੀਂ ਦੱਸਿਆ ਉਹਨੂੰ।
ਤੂੰ ਉਹਨੂੰ ਦੱਸਿਆ ਨਹੀਂ ਵੀ ਮੈਂ ਪੰਜ ਕਤਲ ਕੀਤੇ ਆ?
ਨਹੀਂ, ਮੈਂ ਤਾਂ ਨੀ ਦੱਸਿਆ ਵੀ ਪੰਜ ਕਤਲ ਕੀਤੇ ਮੈਂ।
ਖੜ ਜਾ ਫਿਰ, ਮੈਂ ਦੱਸਦਾ ਉਹਨੂੰ ਆ ਕੇ।
ਠੀਕ ਆ।
ਮੈਂ ਹੀ ਦੇਣਾ ਕਰਾਇਆ ਫਿਰ ਮਾਤਾ ਨੂੰ।
ਦੇ ਆ ਫਿਰ, ਤੂੰ ਹੀ ਦੇ ਆ।
ਠੀਕ ਆ, ਠੀਕ। ਚੱਲ ਵੀ ਜੱਗਿਆ, ਮਾਤਾ ਵਾਸਤੇ ਤਾਂ ਕੱਟੀਏ ਚੈੱਕ।
ਹਾਂ, ਚੰਗਾ ਫਿਰ ਮੈਂ ਤਾਂ ਚੱਲੀ ਆ।
ਹਾਂ ਮਾਤਾ, ਕਿਵੇਂ ਆ?
ਮੈਂ ਪੈਸੇ ਲੈਣੇ ਆ।
ਅੱਜ ਹੀ ਲਿਆਣੇ?
ਹਾਂ, ਚੱਲ ਕੋਈ ਨੀ, ਮੈਂ ਫੇਰ ਲੈ ਜੂ।
ਨਹੀਂ ਨਹੀਂ, ਲੈ ਜਾ, ਲੈ ਜਾ।
ਨਹੀਂ, ਮੈਂ ਲੈ ਜੂ।
ਕੋਈ ਗੱਲ ਨਹੀਂ।
ਨਹੀਂ ਨਹੀਂ,
ਆਇਆ ਤੈਨੂੰ ਕਿਹੜਾ ਕੁਛ ਕਹਿੰਦੇ ਆ, ਉਹਦਾ ਮੈਂ ਸਬਜ਼ੀ ਬਣਾਉਣ ਲੱਗਾ ਸੀ।
ਮੈਂ ਤਾਂ ਕਰਦ ਚੱਕੀ ਫਿਰਦਾ, ਕਿਤੇ ਮੇਰੇ ਢਿੱਡ 'ਚ ਨਾ ਮਾਰੇ, ਪਾੜ ਦੂਗਾ ਢਿੱਡ ਮੇਰਾ।
ਮਾਤਾ, ਲੈ ਜਾ ਪੈਸੇ।
ਨਹੀਂ ਵੀਰਾ, ਮੈਂ ਫੇਰ ਲੈ ਜੂ।